ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰੀਏ ਅੱਜ ਦੇ ਬਲੌਗ ਦੀ। ਲੇਟ ਹੋ ਗਏ ਥੋੜਾ ਜਿਹਾ, ਕਦੇ ਜਲਦੀ ਕਦੇ ਲੇਟ, ਚਲੋ ਕੋਈ ਨਹੀਂ, ਚੱਲਦੇ ਰਹਿਣਾ। ਸੋ ਮੈਂ ਹੋ ਗਈ ਹਾਂ ਰੈਡੀ ਤੇ ਹੁਣ ਆਪਾਂ ਚੱਲਦੇ ਹਾਂ ਨੀਚੇ। ਨੀਚੇ ਜਾ ਕੇ ਬ੍ਰੇਕਫਾਸਟ ਕਰਕੇ ਉਸ ਤੋਂ ਬਾਅਦ ਫਿਰ ਜਿਹੜੇ ਮੇਰੇ ਸ਼ਹਿਰ ਦੇ ਕੰਮ ਰਹਿੰਦੇ ਸੀ ਉਹ ਕਰਨੇ ਨੇ ਇੱਕ ਦੋ, ਤੇ ਫਿਰ ਆਪਣੇ ਨੀਅਰ ਹੀ ਇੱਕ ਜੂਡੀਓ ਦਾ ਸਟੋਰ ਖੁੱਲਿਆ, ਉੱਥੇ ਆਪਾਂ ਥੋੜੀ ਸ਼ਾਪਿੰਗ ਲਈ ਵੀ ਜਾਵਾਂਗੇ। ਟੀ-ਸ਼ਰਟਸ ਵਗੈਰਾ ਦੇਖ ਕੇ ਆਉਣੇ ਆ। ਇੰਦਰਜੀਤ ਕਹਿ ਰਹੇ ਨੇ ਲੈਣ ਲਈ ਗਰਮੀ ਲਈ, ਤੇ ਉਹਨਾਂ ਲਈ ਕੁਝ ਦੇਖ ਕੇ ਆਉਣੇ ਆ ਉੱਥੇ। ਅਗਰ ਪਸੰਦ ਹੋਇਆ ਤਾਂ ਕੁਝ ਲੈ ਆਉਂਗੀ, ਬਾਕੀ ਦਾ ਇਹ ਫਿਰ ਆਪ ਜਾ ਕੇ ਬਾਈ ਕਰ ਲੈਣਗੇ। ਪਹਿਲਾਂ ਆਪਾਂ ਚੈੱਕ ਕਰਦੇ ਆ ਤੇ ਜਾਵਾਂਗੇ ਉੱਥੇ ਵੀ। ਸੋ ਚਲੋ ਫਿਰ ਫਟਾਫਟ ਨਿਕਲੀਏ ਆਪਾਂ। ਅੱਜ ਮਾਰਨਿੰਗ ਹੀ ਆਪਣੀ sandy ਨੇ ਦਿੱਤੀ ਆਪਾਂ ਨੂੰ ਖੁਸ਼ਖਬਰੀ। ਛੋਟਾ ਜਿਹਾ puppy ਦਿੱਤਾ ਇੱਕ, ਹਜੇ ਇੱਕ ਹੀ ਦਿੱਤਾ ਮਾਰਨਿੰਗ ਮਾਰਨਿੰਗ। ਸੋ ਥੋੜਾ ਜਿਹਾ ਆਪਾਂ sandy ਦੀ ਵਜ੍ਹਾ ਕਰਕੇ ਵੀ ਲੇਟ ਹੋ ਗਏ। ਹਜੇ ਇੱਕ puppy ਦਿੱਤਾ, ਦੋ ਦਿੱਤੇ ਸੀਗੇ, ਇੱਕ ਰਾਤ ਦਿੱਤਾ ਸੀਗਾ, ਬਟ ਉਹ ਜਾਂ ਤਾਂ ਅਸੀਂ ਉਸ ਟਾਈਮ ਨੀਚੇ ਹੀ ਸੀਗੇ, ਨਹੀਂ ਦੇਖਿਆ ਗਿਆ ਐਟ ਏ ਟਾਈਮ, ਤੇ ਜਾਂ ਤਾਂ ਫਿਰ sandy ਤੋਂ ਹੀ ਕੁਝ ਉਹ ਹੋ ਗਿਆ ਤੇ ਮਤਲਬ ਉਹ ਨਹੀਂ ਬਚਿਆ ਰਾਤ ਵਾਲਾ, ਤੇ ਹੁਣ ਵਾਲਾ ਠੀਕ ਹੈ, ਓਕੇ ਹੈ ਫਿਲਹਾਲ ਤੱਕ ਤਾਂ। ਤੇ ਬਾਕੀ ਦੇਖਦੇ ਹਾਂ, ਡਾਕਟਰ ਕਹਿੰਦੇ, ਸੌਰੀ, ਇੰਦਰਜੀਤ ਕਹਿੰਦੇ ਸੀ ਕਿ ਇੱਕ ਵਾਰ ਇਹਨੂੰ ਡਾਕਟਰ ਨੂੰ ਵੀ ਦਿਖਾ ਲਈਏ ਆਪਾਂ sandy ਨੂੰ। ਦੇਖਦੇ ਹਾਂ ਉਹ ਅੱਜ ਜਾਣਗੇ ਜਾਂ ਫਿਰ, ਬਟ ਮੈਂ ਤਾਂ ਆਪਣੇ ਕੰਮ ਕਰਨ ਲਈ ਨਿਕਲ ਰਹੀ ਹਾਂ ਘਰ ਤੋਂ। ਤੇ ਮੇਰਾ ਫੇਸ ਫੇਰ ਤੋਂ ਬਹੁਤ ਜ਼ਿਆਦਾ ਖਰਾਬ ਹੋਣ ਲੱਗ ਗਿਆ ਕਿਉਂਕਿ ਡੇਲੀ ਘਰ ਨਹੀਂ ਬੈਠ ਹੁੰਦਾ ਹੈਗਾ, ਡਸਟ ਇੰਨੀ ਪੈਂਦੀ ਹੈ ਫੇਸ ਦੇ ਉੱਪਰ। ਪਹਿਲਾਂ ਕਾਫੀ ਹੱਦ ਤੱਕ ਠੀਕ ਹੋ ਗਿਆ ਸੀਗਾ, ਹੁਣ ਫੇਰ ਪਿੰਪਲਸ ਵਗੈਰਾ ਹੋਣ ਲੱਗ ਗਏ ਕਿਉਂਕਿ ਗਰਮੀ ਦੇ ਵਿੱਚ ਮੈਂ ਜ਼ਿਆਦਾ ਬਾਹਰ ਨਹੀਂ ਨਿਕਲ ਸਕਦੀ ਹੈਗੀ, ਉਹਦੀ ਪ੍ਰੋਬਲਮ ਹੈ ਥੋੜੀ ਜਿਹੀ ਹੋ ਜਾਂਦੀ ਹੈ ਸਕਿਨ ਨੂੰ। ਬਾਕੀ ਹੁਣ ਸਾਰੀ ਸਰਦੀ ਲੰਘ ਗਈ, ਮਤਲਬ ਮੈਨੂੰ ਲੱਗਦਾ 6 ਮਹੀਨੇ ਹੀ ਹੋ ਗਏ ਹੋਣਗੇ ਮੈਂ ਆਪਣੀ ਦਵਾਈ ਵੀ ਨਹੀਂ ਕੰਟੀਨਿਊ ਕਰ ਸਕੀ ਹੈਗੀ। ਤੇ ਆਪਾਂ ਹੁਣ ਇੱਕ ਅੱਧੇ ਦਿਨ ਤੱਕ ਡਾਕਟਰ ਕੋਲ ਜਾ ਕੇ ਆਪਣੀ ਦਵਾਈ ਵੀ ਕੰਟੀਨਿਊ ਕਰਾਂਗੇ, ਉਹਦੇ ਕਰਕੇ ਵੀ ਥੋੜਾ ਹੋ ਜਾਂਦਾ। ਸੋ ਚਲੋ ਜੀ, ਫਿਲਹਾਲ ਤਾਂ ਜਿਹੜੇ ਅੱਜ ਦੇ ਬਹੁਤ ਸਾਰੇ ਕੰਮ ਨੇ ਉਹ ਕਰਕੇ ਆਈਏ। ਲਓ ਵੀ, ਬ੍ਰੇਕਫਾਸਟ ਕਰ ਲਿਆ ਆਪਾਂ, ਹੁਣ ਆਪਾਂ ਚੱਲੀਏ ਕਿਸੇ ਪਾਸੇ ਨੂੰ। ਘਰ ਤਾਂ ਘੱਟੇ ਰਾਸ ਆਉਂਦਾ ਆਪਾਂ ਨੂੰ, ਕੀ ਕਰੀਏ, ਕੰਮ ਹੀ ਇੰਨੇ ਨੇ। ਐਕਟਿਵਾ ਆਪਾਂ ਬਾਹਰ ਕੱਢ ਲਈ, ਬੈਗ ਚੱਕ ਲਈ ਤੇ ਚੱਲੀਏ। ਜੂਡੀਓ ਸ਼ਾਪਿੰਗ ਹੋ ਗਈ ਡਨ, ਚਲੋ ਚੱਲੀਏ ਘਰ ਨੂੰ।
ਲੱਭਣਿਆ।
ਨਿਊ ਜੂਡੀਓ ਸਟੋਰ ਤੇ ਆਪਾਂ ਸ਼ਾਪਿੰਗ ਕਰ ਲਈ, ਥੋੜੀ ਜਿਹੀ ਕੀਤੀ ਹੈ, ਬਟ ਜਾ ਕੇ ਦਿਖਾਉਂਦੇ ਆ ਹੁਣ ਇੰਦਰਜੀਤ ਦੇ ਫਿੱਟ ਆਉਂਦਾ ਕੁਝ ਕਿ ਨਹੀਂ। ਪੈਸੇ ਇੰਨੇ ਲਾਤੇ, ਕਿੰਨੇ ਲਾਤੇ? 2900। ਹਜੇ ਅਸੀਂ ਟਰਾਈ ਲੈ ਲਿਆ। ਮਹਿਕ ਵੀ ਆ ਗਈ, ਟਾਈਮ 3:15 ਦਾ ਹੋ ਗਿਆ। ਅਸੀਂ ਬਸ ਘਰ ਚਾਹ ਪੀਣ ਆਏ ਆ, ਚਾਹ ਪੀ ਕੇ ਫੇਰ ਜਾਣਾ, ਥੋੜਾ ਜਿਹਾ ਕੰਮ ਸਾਡਾ ਰਹਿ ਗਿਆ, ਪਹਿਲਾਂ ਚਾਹ ਪੀ ਲਈਏ ਅਸੀਂ। ਤੂੰ ਆ ਗਈ?
ਕਿੱਦਾਂ ਰਿਹਾ ਦਿਨ? ਹੈ ਬੋਲੀ ਨਹੀਂ। ਟਾਈਮ ਹੋ ਗਿਆ 6:15 ਦਾ ਤੇ ਆਪਾਂ ਚੱਲੇ ਉੱਪਰ। ਟਿਊਸ਼ਨ ਕਲਾਸ ਤਾਂ ਵੈਸੇ ਓਵਰ ਹੋ ਗਈ ਹੈ ਔਰ ਉੱਪਰ ਜਾ ਕੇ ਦੇਖੀਏ, ਕੰਮ ਕਰੀਏ ਥੋੜੇ ਬਹੁਤੇ। ਅੱਜ ਤਾਂ ਸਾਰਾ ਦਿਨ ਸ਼ਹਿਰ ਦੇ ਵਿੱਚ ਹੀ ਲੱਗ ਗਿਆ ਸਾਡਾ ਕੰਮਕਾਰ ਕਰਦੇ ਕਰਾਉਂਦਿਆਂ ਦਾ। ਤੇ ਹੁਣ ਉੱਪਰ ਚੱਲ ਕੇ ਦੇਖਦੇ ਆ। ਔਰ ਮੈਂ ਮਹਿਕ ਦਾ ਥੋੜਾ ਜਿਹਾ ਠੀਕ ਕਰਵਾਉਣਾ ਸੀਗਾ, ਡਾਕੂਮੈਂਟ ਜਿਹਾ ਸੀਗਾ, ਤੇ ਅੱਜ ਉਹਦੇ ਲਈ ਲੱਗ ਗਿਆ। ਪਤਾ ਹੀ ਆ ਸਰਕਾਰੀ ਕੰਮਾਂ ਨੂੰ ਕਿੰਨਾ ਟਾਈਮ ਲੱਗਦਾ ਆ। ਤੇ ਕਿਉਂਕਿ ਹੁਣ ਜਿਹੜੇ ਬਰਥ ਸਰਟੀਫਿਕੇਟ ਆ, ਉਹ ਸਾਰੇ ਕਿਤੇ ਸ਼ਾਇਦ ਇਹ ਕੰਪਲਸਰੀ ਕਰਤੇ ਕਿ ਇੰਗਲਿਸ਼ ਦੇ ਵਿੱਚ ਚਾਹੀਦਾ, ਬਟ ਮਹਿਕ ਦਾ ਪੰਜਾਬੀ ਦੇ ਵਿੱਚ ਸੀਗਾ। ਉੱਦਾਂ ਕਹਿੰਦੇ ਆ ਕਿ ਪੰਜਾਬੀ ਨੂੰ ਪ੍ਰਮੋਟ ਕਰੋ, ਬਟ ਇੰਗਲਿਸ਼ ਦੇ ਵਿੱਚ ਜ਼ਰੂਰੀ ਕਰਤਾ, ਤਾਂ ਕਰਕੇ ਫਿਰ ਮੈਨੂੰ ਅੱਜ ਉਹ ਸਾਰਾ ਕਰਵਾਉਣਾ ਪਿਆ। ਮਹੀਨੇ ਤੱਕ ਬਣ ਕੇ ਆਏਗਾ, ਹਜੇ ਤਾਂ ਦੇਖਦੇ ਆ, ਇੱਕ ਮੰਥ ਤੱਕ ਆ ਜਾਏਗਾ। ਚਲੋ, ਪਰ ਆਪਾਂ ਪ੍ਰੋਸੈਸਿੰਗ ਚ ਪਾਤਾ। ਕੀ ਹੋ ਗਿਆ?
16 ਮੈਂ ਉਹਨੂੰ 18,000 ਦਊਂਗਾ।
ਕਿਹਨੂੰ?
ਬਸ ਤੂੰ ਤਨਖਾਹ ਨਹੀਂ ਦੇਣੀ, ਸਾਰੀ ਦਿਹਾੜੀ ਕੰਮ ਕਰੂ ਉਹ ਤੇ ਮੈਂ ਦਊਂਗਾ ਤਨਖਾਹ।
ਉਹ ਕਿਹਨੂੰ? ਕਿਹਨੂੰ?
ਉਹਨੂੰ ਦੂਜੇ ਨੂੰ, ਫਰੇਮ ਵਾਲੇ ਨੂੰ।
ਆ ਬੰਦੇ ਦਾ ਕੱਲ ਦਾ ਦਿਲ ਟੁੱਟ ਗਿਆ।
ਤੂੰ ਆਪਦਾ ਲਾਜ ਕਰ, ਮੈਂ ਫੜ ਕੇ ਟਾਈਮ
ਸਹੇਲੀ ਨੇ ਮੰਗਣਾ ਕਰਾ ਕੇ ਫੋਟੋਆਂ ਪਾਤੀਆਂ
ਤਨਖਾਹ ਤੇ ਨਾ ਕੰਮ ਲੈਣਾ ਤੂੰ।
ਹੈ।
ਹੁੰਦਾ ਨਾ ਤੇਰਾ ਭਾਣਾ ਮਿੱਠਾ ਲਾ ਕੇ ਕਹਿੰਦੇ ਨਹੀਂ ਹੁੰਦੇ,
ਤਨਖਾਹ ਤੇ ਰੱਖ ਦੇ, ਮੈਨੂੰ ਦੱਸ ਦੇ,
ਹਾਂ,
ਭਾਣਾ ਮਿੱਠਾ ਮੰਨਣਾ ਪੈਂਦਾ।
ਮੈਂ ਦਊਂਗਾ ਤਨਖਾਹ।
ਮੈਂ ਸ਼ਾਇਰੀ ਬੋਲਣੀ ਪਰ ਬਲੌਗ 'ਚ ਪੈ ਨਹੀਂ, ਮੈਂ ਤਾਂ ਹੀ ਬੋਲਣੀ ਹੈਗੀ ਆ। ਬੇਇੱਜ਼ਤੀ ਹੋ ਜਾਣੀ ਮੇਰੀ ਮੇਰਾ
ਕਿਹਦੀ ਬੇਇੱਜ਼ਤੀ ਹੋ ਜਾਣੀ ਹੈ, ਤੇਰੀ ਕਿ ਅਗਲੀ ਦੀ?
ਜਦੋਂ ਦੀ ਉਹ ਛੱਡ ਕੇ ਗਈ ਆ ਨਾ,
ਜਿੰਨੀ ਕਰਾਂਗੇ ਉਹ
ਹਾਂ,
ਮੈਂ ਨਹਾਉਣਾ ਧੋਣਾ ਭੁੱਲ ਗਿਆ।
ਓਏ ਤੇ ਰੋ ਪਿਆ ਲਾਲੀ, ਰੋਂਦਾ।
ਰੋਜ਼
ਮੇਰੀ ਹਾਲਤ ਤਾਂ ਕੀ ਕਰ ਗਈ, ਜਮਾਂ ਨੀ ਸੋਚਿਆ ਜਾਣ ਲੱਗੀ।
ਥੋੜੇ ਤੋਂ ਪੈਸੇ ਦੇ ਦਿਆ ਕਰ, 60-70 ਹਜ਼ਾਰ ਤੂੰ ਲਿਆ ਕੇ ਦੇ ਦਿਆ।
ਚੱਲ ਕੋਈ ਨਾ, ਹੁੰਦਾ ਹੀ ਰਹਿੰਦਾ ਇਹ ਤਾਂ।
ਠੀਕ ਆ, ਉਹ ਤੋਂ ਆਏ ਵੇੜ ਉਹਨੇ ਪੈਸੇ ਲਈ ਜਾ, ਏਦਾਂ ਕਰ ਲਾ
ਫੋਨ ਫੋਨ ਤਾਂ ਨਹੀਂ ਆਇਆ ਮੁੜ ਕੇ?
ਫੋਨ
ਕੰਟਰੈਕਟ ਮੈਂ।
ਹਾਂ, ਫੋਟੋ ਹੀ ਆਈ ਆ ਬਸ।
ਨਾ, ਫੋਨ ਕੀ ਹੋਣਾ ਹੁਣ ਤਾਂ
ਕਾ
ਨਾ ਕਿਹੜੀ ਆ
ਫੋਟੋ ਹੀ ਆਈ ਆ ਵੀ ਕਿਸੇ ਨੇ ਭੇਜੀ ਆ, ਉਹ ਤਾਂ ਮੰਨੀ ਨਹੀਂ ਵਿਚਾਰੀ।
ਇਹਨੇ ਛੱਡ ਦੇਣਾ, ਉਹ ਵੀ ਹਿੱਟ ਦੇਣੀ ਤੂੰ। ਉਹ ਬੈੱਡ ਹੋ ਗਿਆ ਪੂਰਾ ਕੰਪਲੀਟ?
ਕੁੱਟਣ ਵਾਲਾ ਯਾਰ
ਓਏ ਲਾਲੀ,
ਕੀ ਰਹਿ ਗਿਆ
ਸੋਹਣੀਏ।
ਪਹਿਲਾਂ ਪਹਿਲਾਂ ਕਿਹੜੇ ਗਾਣੇ ਗਾਉਂਦਾ ਹੁੰਦਾ ਸੀ ਤੂੰ?
ਇਸਮੇਂ?
ਪਹਿਲਾਂ ਸੁਣਦਾ ਸੀ ਮੈਂ ਉਹ ਕਾਲਜ ਦੀ ਟਾਪਰ ਕਰਾਰਤੀ ਫੇਲ ਵੇ ਵੇ, ਪਤਾ ਨਹੀਂ ਇੱਕ ਕਲਾਸ ਲਾਉਣ
ਸੇਠ ਸੇਠ ਕਹਾਂ ਹੈ?
ਸਾਰੇ ਸਾਲ ਚ ਕਲਾਸ ਇੱਕ ਲਾਉਣ ਨਾ ਦਿੱਤੀ, ਹੁਣ ਕਿਹੜੇ ਸੁਣਦਾ?
ਲੱਗੀ। ਹਾਂ, ਇੱਕ ਉਹ ਹੁੰਦਾ ਸੀ ਕਾਹਦੀ ਬੱਸ 'ਚ ਉਤਰ ਗਈ ਤੂੰ ਬਠਿੰਡਾ ਬੀਕਾਨੇਰ ਹੋ ਗਿਆ।
ਗੱਦਾ ਜਗਾ ਕੇ ਲੈ ਕੇ ਜਾਣੀ
ਆਏ ਹਾਏ ਹਾਏ ਹਾਏ,
ਤੇ ਹੁਣ ਸੁਣਦਾ ਆਪਾਂ ਉਹ ਬੇਸਦਾਈਆ ਮੇਰੇ ਪਿੱਛੋਂ ਹਾਲ ਕੀ ਬਣਾ ਲਿਆ, ਤੇ ਵਿੱਚ ਹੀ ਉਹ ਚੱਲੀ ਜਾਂਦੇ ਆ ਉਹ ਕਿਉਂ ਕੀਤਾ ਧੋਖਾ, ਜਵਾਬ ਸਾਨੂੰ ਚਾਹੀਦਾ।
ਧਰਮ ਕਿਤੇ
ਵਿੱਚ ਹੀ ਉਧਰੋਂ ਰਿਸ਼ਤਾ ਆਈ ਜਾਂਦਾ, ਉਹਦਾ ਚੱਲ ਹੋ ਗਿਆ। ਮੈਂ ਵੀ ਕਰਾਈ ਲੈਣਾ ਹੁਣ ਬਾਈ, ਬਸ ਥਾਰ ਬੁੱਕ ਕਰਾ ਦੇ,
ਆਹ ਤੇ ਕੱਲ ਦੀ ਇਹਨੂੰ ਗਰਮੀ ਚੜੀ ਪਈ ਆ।
ਥਾਰ ਬੁੱਕ ਕਰਾ ਦੇ।
ਟਾਈਮ ਹੋ ਗਿਆ 9:45 ਦਾ ਤੇ ਆਪਾਂ ਹੋ ਗਏ ਫ੍ਰੀ ਫ੍ਰੀ ਫ੍ਰੀ। ਤੇ ਔਰ ਮੇਰਾ ਸਿਰ ਬਹੁਤ ਦਰਦ ਕਰ ਰਿਹਾ, ਮੈਂ ਹੁਣ ਵੀ ਚੁੰਨੀ ਨਾਲ ਬੰਨਿਆ ਹੋਇਆ ਸੀਗਾ।
ਪਤਾ ਨਹੀਂ ਕਿਉਂ ਡੇਲੀ ਮੈਨੂੰ ਫੀਵਰ ਹੋ ਜਾਂਦਾ ਨਾਈਟ ਟਾਈਮ ਤੇ ਬੜਾ ਬੈਡਲੀ ਸਿਰ ਆ ਜਿਹੜਾ ਮੇਰਾ ਦਰਦ ਕਰਦਾ, ਸ਼ਾਇਦ ਥੋੜ੍ਹਾ ਜਿਹਾ ਭੱਜ ਨੱਠ ਜ਼ਿਆਦਾ ਰਹਿੰਦੀ ਆ। ਕੱਲ੍ਹ ਫੇਰ ਜਾਣਾ ਆ ਮੈਂ ਆਪਣੀ ਦਵਾਈ ਲੈਣ ਦੇ ਲਈ ਤੇ ਥੋੜ੍ਹੀ ਜਿਹੀ ਪ੍ਰੋਬਲਮ ਹੈ ਤੇ ਬਸ ਉਹਦੀ ਦਵਾਈ ਲੈ ਕੇ ਆਵਾਂਗੇ ਆਪਾਂ। ਹੁਣ ਮੈਂ ਡਾਕਟਰ ਫੇਰ ਚੇਂਜ ਕਰ ਰਹੀ ਹਾਂ, ਇੱਕ ਵਾਰ ਸੋਚ ਰਹੀ ਹਾਂ, ਬਾਕੀ ਚਲੋ ਕੋਈ ਨਹੀਂ, ਚੇਂਜ ਕਰਾਂਗੇ। ਵੈਸੇ ਮੈਂ ਨਾ ਅੰਗਰੇਜ਼ੀ ਦਵਾਈਆਂ ਖਾਂਦੀ ਨਹੀਂ ਹੈਗੀ, ਮੈਨੂੰ ਬਹੁਤ ਦਿੱਕਤ ਹੈ ਅੰਗਰੇਜ਼ੀ ਦਵਾਈਆਂ ਖਾਣ ਤੋਂ, ਮਤਲਬ ਵਧੀਆ ਹੀ ਨਹੀਂ ਲੱਗਦੀਆਂ ਮੈਨੂੰ ਖਾਣੀਆਂ। ਮੈਂ ਹੋਮੋਪੈਥਿਕ ਇਸ ਲਈ ਚੂਜ਼ ਕੀਤੀ ਸੀਗੀ, ਬਟ ਹੋਮੋਪੈਥਿਕ ਦਾ ਇਹ ਸੀਗਾ ਕਿ ਉਹ ਤਾਂ ਚਲੋ ਮੈਂ ਫੇਸ ਲਈ ਚੂਜ਼ ਕੀਤੀ ਸੀਗੀ, ਕਾਫੀ ਫਰਕ ਵੀ ਪਿਆ ਸੀ ਉਹਦੇ ਨਾਲ, ਬਟ ਮੈਨੂੰ ਹੁਣ ਪ੍ਰੋਬਲਮਸ ਹੀ ਇੱਦਾਂ ਦੀਆਂ ਆ ਰਹੀਆਂ ਨੇ ਕਿ ਹੋਮੋਪੈਥਿਕ ਵੀ ਤਾਂ ਹੀ ਅਸਰ ਕਰੇਗੀ ਅਗਰ ਮੇਰੀ ਪਹਿਲਾਂ, ਮਤਲਬ ਇੱਕ ਹੁੰਦੀ ਹੈ ਜੜ੍ਹ, ਜੇ ਆਪਾਂ ਬੂਟੇ ਨੂੰ ਉੱਪਰੋਂ ਵੱਢੀ ਚੱਲਾਂਗੇ ਤਾਂ ਕਦੇ ਨਾ ਕਦੇ ਤੋਂ ਜੜ੍ਹਾਂ ਫੇਰ ਫੁੱਟਦੀਆਂ ਨੇ। ਤੇ ਸੋ ਹੁਣ ਮੈਂ ਸੋਚਿਆ ਕਿ ਪਹਿਲਾਂ ਆਪਾਂ ਜੜ੍ਹ ਤੋਂ ਇਲਾਜ ਉਹਦਾ ਸ਼ੁਰੂ ਕਰੀਏ, ਫੇਰ ਆਪਾਂ ਉੱਪਰ ਦੇਖਦੇ ਹਾਂ ਕੀ ਇਲਾਜ ਕਰਨਾ ਇਸ ਤੋਂ ਬਾਅਦ। ਇਸ ਲਈ ਕੱਲ੍ਹ ਮੈਂ ਜਾ ਰਹੀ ਹਾਂ ਡਾਕਟਰ ਕੋਲ ਤੇ ਫਿਰ ਦੇਖਦੇ ਹਾਂ ਕੀ ਬਣਦਾ। ਉਹਨਾਂ ਨੇ ਪੁਰਾਣੀਆਂ ਸਕੈਨਸ ਵਗੈਰਾ ਵੀ ਮੰਗਾਈਆਂ ਨੇ ਮੇਰੀਆਂ, ਸਾਰੀਆਂ ਸਕੈਨਾਂ ਵੀ ਦਿਖਾ ਕੇ ਆਵਾਂਗੇ ਆਪਾਂ ਉਹਨਾਂ ਨੂੰ, ਜੋ ਵੀ ਮੈਂ 1-2 ਮੰਥ ਪਹਿਲਾਂ ਕਰਵਾਈਆਂ ਸੀਗੀਆਂ ਉਹ ਦਿਖਾ ਕੇ ਆਵਾਂਗੇ ਤੇ ਫਿਰ ਆਪਾਂ ਦਵਾਈ ਵਧੀਆ ਜਿਹੀ ਲੈ ਕੇ ਆਵਾਂਗੇ।